ਮੇਰੀ ਇੱਕ ਗੱਲ ਸੁਣ ਲੈ, ਸੌ ਗਜ ਰੱਸਾ ਸਿਰੇ ਤੇ ਗੰਢ। ਮੈਨੂੰ ਹੁਣ ਤੂੰ ਦੱਸ ਦੇ, ਤੂੰ ਅੱਡ ਹੋਣਾ?
ਅੱਡ ਹੋਣਾ ਹੈ, ਛਮਕ ਛੱਲੋ ਨੂੰ ਲਿਆਣਾ ਹੈ, ਵਿਆਹ ਕਰਾਉਣਾ ਹੈ ਤੇ ਬੇੜੇ ਤੇ ਛਣ ਛਣ ਕਰਾਉਣਾ ਹੈ।
ਕਰਾਉਣੀ ਆ।
ਵੇ ਫੇਰ ਸੋਚ ਲੈ, ਹੋਣਾ ਅੱਡ?
ਹਾਂ।
ਖੜ ਜਾ, ਚਲੋ ਵੇ।
ਇਹਨਾਂ ਨੂੰ ਕੋ ਕੱਢ ਦਿਆ ਕਰੋ।
ਪਾਪੇ ਪਾਪੇ, ਅਸੀਂ ਤਾਂ ਤੇਰੇ ਨਾਲ।
ਇਹ ਤੇਰੀ ਨੇ।
ਆ ਮੈਨੂੰ ਤਾਂ ਹੁਣੀ ਪਤਾ ਲੱਗਿਆ, ਮੇਰਾ ਸਾਲੇ ਦੀ ਸਾਰੀ ਪੰਚਾਇਤ ਚ ਮੇਰੀ ਬੇਇੱਜ਼ਤੀ ਕਰਾਤੀ ਤੂੰ।
ਉਹ ਨਾ
ਵੇ ਬੇਇੱਜ਼ਤੀ ਨੂੰ ਕਿਹੜਾ ਤੇਰੇ ਝੰਡੇ ਝੂਲਦੇ ਨੇ? ਹਜੇ ਤਾਂ ਮੈਂ ਇੱਕ ਅੱਧਾ ਆਪਦੇ ਬੰਨੀ ਰੱਖ ਲਿਆ, ਜੇ ਕੰਜਰਾ ਤੇਰੇ ਸਹਾਰੇ ਨਹੀਂ ਤਾਂ ਇੱਕ ਵੀ ਨਹੀਂ ਸੀ ਹੁੰਦਾ।
ਹਾਏ ਭੂ ਮੱਚ ਗਈ।
ਉਹ ਤੇਰੀ ਭੈਣ ਨੂੰ।
ਹਾਏ।
ਵੇ ਤੇਰੇ ਕਾਹਤੋਂ ਮਾਪੇ ਦੇ ਮਰ ਗਏ ਸੀ, ਤੂੰ ਕਾਹਤੋਂ ਡਰਿਆ ਫਿਰਦਾ ਸੀ?
ਉਹ ਡਰਨਾ ਤੇ ਇਹਨੇ ਹੈਗਾ ਹੀ ਐ। ਇਹਨੂੰ ਤੇ ਇਹ ਡਰ ਸੀ ਕਿਤੇ ਕਰਤਾਰੋ ਇਹਦੇ ਕੰਨੀ ਨਾ ਇੱਕ ਅੱਧਾ ਜਵਾਕ ਸੁੱਟ ਦੇ।